ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਹੀ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਂਡ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਘੇਰਾ ਪਿਆ ਚਮਕੌਰ ਵਾਲੀ ਗੜੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਘੜੀ ਨੂੰ, ਚਾਲੀ ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ।
ਪਾਰ ਨਦੀ ਤੋਂ ਨਿਚੋੜੇ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਂਡ ਹੇਠ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਪੰਜ ਪੰਜ ਜਾਂਦੇ ਰੂਪ ਵਿੱਚ ਜੱਥਿਆਂ, ਤੀਰ ਭਰੇ ਨੇ ਫੁਲਾਦੀ ਵਿੱਚ ਭੱਥਿਆਂ, ਪਵੇ ਸੂਰਜ ਭੁਲੇਖਾ ਵਿੱਚੋਂ ਮੱਥਿਆਂ, ਕਰ ਅੱਲਾ ਅੱਲਾ ਮੁਗਲ ਪੈ ਚੀਕਾਂ ਮਾਰਦੇ, ਵੇਖੋ ਰਣ ਤੱਤੇ ਵਿੱਚ ਚੋਜ ਕਰ ਤਾਰ ਦੇ।
ਤਾਲ ਤੇਗਾਂ ਦੀ ਤੇ ਹੋਣੀ ਫਿਰੇ ਨੱਚਦੀ ਜੀ ਨੱਚਦੀ ਜੀ ਨੱਚਦੀ, ਤਾਲ ਤੇਗਾਂ ਦੀ ਤੇ ਹੋਣੀ ਫਿਰੇ ਨੱਚਦੀ, ਮੌਤ ਨਾਲ ਜੋੜੀ ਸੂਰਮਿਆਂ ਦੀ ਜੱਚਦੀ, ਨਜ਼ਰ ਲੱਗ ਰਹੀ ਕੱਪੜ ਵਿੱਚ ਦੀ, ਬਾਗ ਬਿਜਲੀ ਦੇ ਵੈਰੀਆਂ ਤੇ ਵਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਮਹੀਨਾ ਪੋਹ ਦਾ ਤੇ ਵਗਣ ਹਨੇਰੀਆਂ, ਲਾਉਂਦੇ ਵੱਢ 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 ਲੋਥਾਂ ਦੀਆਂ ਢੇਰੀਆਂ, ਧੌਣਾਂ ਧੜਾਂ ਨਾਲ ਵੱਖ ਕਰ ਗੇਰੀਆਂ, ਮੱਲੋ ਮੱਲੀ ਮੂੰਹੋਂ ਨਿਕਲੇ ਕਮਾਲ ਹੋ ਗਈ, ਨਾਲ ਲਹੂ ਦੇ ਧਰਤ ਸਾਰੀ ਲਾਲ ਹੋ ਗਈ।
ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਟੱਪ ਰਾਤ ਨੂੰ, ਲਾੜੇ ਜਾਂਦੇ ਸੱਜ ਸੱਜ ਕੇ ਬਰਾਤ ਨੂੰ, ਜਿਹੜੀ ਹੋ ਨਾ ਸਕੇ ਗੱਲ ਉਹ ਕਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਸ਼ੰਖ ਵੱਜੇ ਤੇ ਨਗਾਰੇ ਚੋਟਾਂ ਲੱਗੀਆਂ, ਤੱਕ ਫੁਰਤੀ ਨੂੰ ਢਾਣੀਆਂ ਕੀ ਭੱਜੀਆਂ, ਪਾਣੀ ਮੰਗੇ ਨਾ ਜਿਨ੍ਹਾਂ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ 'ਚ ਕਣਕ ਵਾਂਗਰਾਂ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗਣਾ।
ਨੂਰ ਬਾਪ ਜਿੰਨਾ ਦਿਸਦਾ ਦਲੇਰ ਦਾ,
ਵਿੱਚ ਖੇਡਦੇ ਅਜੀਤ ਸਿੰਘ ਸ਼ੇਰ ਦਾ, ਹੋਇਆ ਜਗ ਮੀਆਂ ਸੂਰਜ ਸਵੇਰ ਦਾ,
ਵਾਰੇ ਲਾੜੀ ਤਾਈਂ ਘੋੜੇ ਉੱਤੇ ਚੜ੍ਹੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ।
ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ ਜੀ ਗੱਜਿਆ ਜੀ ਗੱਜਿਆ, ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਤੱਕ ਗੜੀ ਚੋਂ ਜੈਕਾਰਾ ਉਹਨਾਂ ਛੱਡਿਆ, ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ।
ਪਿਤਾ ਸ਼ੁਕਰ ਗੁਜ਼ਾਰ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ।
ਅਸੀਂ ਤੋਰਿਆ ਸਜਾ ਕੇ ਸੀ ਜੁਝਾਰ ਨੂੰ, ਖਿੱਚ ਗਿਆ ਕਰੇ ਜੋ ਦਿੱਤਾ ਤਲਵਾਰ ਨੂੰ, ਲਾਇਆ ਕਾਲਜੇ ਦਾ ਸਿਰ ਉੱਤੋਂ ਭਾਰ ਨੂੰ। ਲਿਖ ਲਿਖ ਬਰਗਾੜੀ ਵਾਲਾ ਪੜ੍ਹੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਹੀ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ।
ਇਕੱਠਾ ਹੋ ਮਲਕਈਆ ਆਇਆ, ਘੇਰ ਕੇ ਬੈਠੇ ਪੁੱਤਰ ਮੌਤ ਵਿਆਹਵਣ ਚੱਲੇ ਤੇ ਬਾਪੂ ਲਾਵਾਂ ਰਾਜ ਭਾਗ ਨੂੰ ਮਾਰੀ ਠੋਕਰ, ਬਾਗੀ ਹੋ ਗਏ ਸੂਰੇ, ਆਖਣੇ ਅੱਖਾਂ ਕੱਢ ਦਿਆਂਗੇ, ਕਿਹੜਾ ਸਾਨੂੰ ਘੂਰੇ।
ਗੜੀਆਂ ਨੇ। ਪੜ੍ਹੀਆਂ ਨੇ।
ਡਰ ਹਾਕਮਾਂ ਬੜੇ ਨੇ ਦਿੱਤੇ, ਸਖਤ ਸਜ਼ਾਵਾਂ ਪੁੱਤਰ ਮੌਤ ਵਿਆਹਵਣ ਚੱਲੇ ਤੇ ਬਾਪੂ ਲਾਵਾਂ ਪੁੱਤਰ ਮੌਤ ਵਿਆਹਵਣ ਚੱਲੇ, ਬਾਪੂ ਲਾਵਾਂ
ਬੜੀਆਂ ਨੇ। ਪੜ੍ਹੀਆਂ ਨੇ। ਪੜ੍ਹੀਆਂ ਨੇ।